ਅੱਜ ਤੜਕਸਾਰ ਗੁਰਾਇਆ ਨੈਸ਼ਨਲ ਹਾਈਵੇ ਤੇ ਪਿੰਡ ਚਚਰਾੜੀ ਦੇ ਨਜ਼ਦੀਕ ਇੱਕ ਪਿਕਅਪ ਗੱਡੀ ਅਤੇ ਟਰੱਕ ਵਿਚਾਲੇ ਭਿਆਨਕ ਟੱਕਰ ਹੋ ਗਈ। ਇਸ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੋ ਹੋਰ ਵਿਅਕਤੀ ਜ਼ਖਮੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਅਤੇ ਪਿਕਅਪ ਗੱਡੀ ਦੇ ਡਰਾਈਵਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਪਿਕਅਪ ਗੱਡੀ ਵਿੱਚ ਮੁਰਗੇ ਲੋਡ ਸਨ, ਜੋ ਪਠਾਨਕੋਟ ਤੋਂ ਲੁਧਿਆਣਾ ਵੱਲ ਜਾ ਰਹੀ ਸੀ। ਅਚਾਨਕ ਪਿਕਅਪ ਗੱਡੀ ਦਾ ਬੇਰਿੰਗ ਜਾਮ ਹੋ ਗਿਆ, ਜਿਸ ਕਾਰਨ ਅੱਗੇ ਜਾ ਰਹੇ ਟਰੱਕ ਨਾਲ ਪਿੱਛੋਂ ਜਾ ਟਕਰਾਈ। ਟੱਕਰ ਤੋਂ ਬਾਅਦ ਪਿਕਅਪ ਵਿੱਚ ਸਵਾਰ ਵਿਅਕਤੀ ਗੱਡੀ ਵਿੱਚ ਫਸ ਗਏ। ਮੌਕੇ ਤੇ ਮੌਜੂਦ ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਬਾਹਰ ਕੱਢਿਆ ਗਿਆ। ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਤੁਰੰਤ ਇੱਕ ਸੌ ਅੱਠ ਐਂਬੂਲੈਂਸ ਨੂੰ ਸੂਚਿਤ ਕੀਤਾ ਗਿਆ। ਜ਼ਖਮੀ ਦੋ ਵਿਅਕਤੀਆਂ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਭੇਜਿਆ ਗਿਆ, ਜਦਕਿ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ, ਜਿਸ ਦੀ ਲਾਸ਼ ਨੂੰ ਐਂਬੂਲੈਂਸ ਰਾਹੀਂ ਫਿਲੌਰ ਦੇ ਸਿਵਲ ਹਸਪਤਾਲ ਭੇਜਿਆ ਗਿਆ। ਹਾਦਸੇ ਦੀ ਜਾਣਕਾਰੀ ਗੁਰਾਇਆ ਥਾਣੇ ਦੀ ਪੁਲਿਸ ਨੂੰ ਦੇ ਦਿੱਤੀ ਗਈ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਦੌਰਾਨ ਸੜਕ ਨੂੰ ਕੁਝ ਸਮੇਂ ਬਾਅਦ ਨਿਰਵਿਘਨ ਤਰੀਕੇ ਨਾਲ ਆਵਾਜਾਈ ਲਈ ਖੋਲ੍ਹ ਦਿੱਤਾ ਗਿਆ।
ਜੀ ਸਰ, ਗੁਰਾਇਆ ਹਾਈਵੇ 'ਤੇ ਐਕਸੀਡੈਂਟ ਹੋਇਆ, ਕੀ ਸਾਰਾ ਮਸਲਾ?
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਸਾਨੂੰ ਈਆਰਬੀ ਗੁਰਾਇਆਂ ਦੇ ਮੁਲਾਜ਼ਮਾਂ ਦਾ ਫੋਨ ਆਇਆ ਸੀਗਾ। ਉਹਨਾਂ ਨੂੰ ਵੀ ਕਿਸੇ ਰਾਹਗੀਰ ਨੇ ਫੋਨ ਕੀਤਾ ਵੀ ਇੱਥੇ ਚਚਰਾੜੀ ਦੇ ਓਵਰਬ੍ਰਿਜ ਦੇ ਉੱਪਰ ਪਿਕਅਪ ਗੱਡੀ ਪਲਟ ਗਈ ਹੈ। ਮੌਕੇ 'ਤੇ ਪਹੁੰਚ ਕੇ ਦੇਖਿਆ ਕਿ ਡਰਾਈਵਰ ਨੇ ਦੱਸਿਆ, ਜੋ ਹਰਪ੍ਰੀਤ ਡਰਾਈਵਰ ਗੱਡੀ ਨੂੰ ਚਲਾ ਰਿਹਾ ਸੀ, ਇਹਦੇ ਵਿੱਚ ਮੁਰਗੇ ਲੋਡ ਸੀ ਜੋ ਕਿ ਪਠਾਨਕੋਟ ਤੋਂ ਲੁਧਿਆਣਾ ਸਾਈਡ ਜਾ ਰਿਹਾ ਸੀ। ਹਰਪ੍ਰੀਤ ਡਰਾਈਵਰ ਨੇ ਦੱਸਿਆ ਕਿ ਗੱਡੀ ਦਾ ਜਿਹੜਾ ਟਾਇਰ ਦਾ ਬੈਰਿੰਗ ਜਾਮ ਹੋਣ ਕਾਰਨ ਗੱਡੀ ਇਹ ਅੱਗੇ ਜਾ ਰਹੇ ਟਰੱਕ ਦੇ ਵਿੱਚ ਵੱਜੀ ਹੈ, ਜਿਹਦੇ ਕਾਰਨ ਬੁਰੀ ਤਰ੍ਹਾਂ ਗੱਡੀ ਨੁਕਸਾਨੀ ਗਈ, ਬੰਦੇ ਵਿੱਚ ਫਸੇ ਹੋਏ ਸਨ। ਲੋਕਾਂ ਦੀ ਮਦਦ ਨਾਲ ਸਾਡੇ ਜਾਣ ਤੋਂ ਪਹਿਲਾਂ ਹੀ, ਟੀਮ ਦੇ ਜਾਣ ਤੋਂ ਪਹਿਲਾਂ ਬੰਦਿਆਂ ਨੂੰ ਬਾਹਰ ਕੱਢ ਲਿਆ ਗਿਆ ਸੀ। ਇੱਕ ਸੌ ਅੱਠ ਐਂਬੂਲੈਂਸ ਰਾਹੀਂ ਅਸੀਂ ਦੋ ਬੰਦੇ ਜਿਹੜੇ ਜ਼ਖਮੀ ਜ਼ਿਆਦਾ ਸੀ, ਉਹਨਾਂ ਨੂੰ ਫਗਵਾੜੇ ਭੇਜਿਆ ਗਿਆ ਤੇ ਇੱਕ ਬੰਦਾ ਜਿਹੜਾ ਸੀਗਾ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਹੈ। ਤੇ ਮੌਕੇ ਤੇ ਅ, ਥਾਣਾ ਗੁਰਾਇਆ ਤੋਂ ਏਐਸਆਈ ਸੁਰਿੰਦਰਪਾਲ ਜੀ ਆਪਣੀ ਟੀਮ ਨਾਲ ਪਹੁੰਚ ਗਏ ਸੀਗੇ, ਜਿਨ੍ਹਾਂ ਨੇ ਡੈੱਡ ਬੋਡੀ ਆਪਣੇ ਹਵਾਲੇ ਲੈ ਲਈ ਸੀ ਤੇ ਥਾਣਾ ਫਲੋ ਅ, ਸਿਵਲ ਹਸਪਤਾਲ ਫਿਲੌਰ ਡੈੱਡ ਬੋਡੀ ਭੇਜ ਦਿੱਤੀ ਗਈ ਸੀ। ਅਗਲੀ ਕਾਰਵਾਈ ਵਾਸਤੇ, ਤਫਤੀਸ਼ ਵਾਸਤੇ ਏਐਸਆਈ ਸੁਰਿੰਦਰਪਾਲ ਜੀ ਮੌਜੂਦ ਨੇ ਮੌਕੇ ਤੇ।
ਸਰ, ਹਾਈਵੇ ਰਸਤਾ ਨਿਰਵਿਘਨ ਰੂਪ ਨਾਲ ਚਲਾਤਾ ਜੀ?
ਹਾਈਵੇ ਨਿਰਵਿਘਨ ਚੱਲ ਰਿਹਾ ਜੀ। ਗੱਡੀ ਨੂੰ ਅਸੀਂ ਵਹੀਕਲ ਨਾਲ ਟੋ ਕਰਕੇ ਸਾਈਡ ਤੇ ਕਰਵਾ ਦਿੱਤਾ, ਉਹਦੀ ਬੈਰੀਕੇਡਿੰਗ ਕਰਵਾ ਦਿੱਤੀ ਹੈ। ਨੈਸ਼ਨਲ ਹਾਈਵੇ ਜਿਹੜੀ ਟੀਮ ਹੈ, ਜਿਹੜੀ ਰੋਡ ਸੇਫਟੀ ਵਾਲੀ ਜਿਹੜੀ ਨੈਸ਼ਨਲ ਹਾਈਵੇ ਦੀ ਟੀਮ ਹੈ, ਉਹਨਾਂ ਨੂੰ ਵੀ ਇਤਲਾਹ ਦੇ ਦਿੱਤੀ ਗਈ ਸੀ, ਉਹ ਵੀ ਮੌਕੇ ਤੇ ਪਹੁੰਚ ਗਏ ਸੀ।